ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਪਸ਼ੂ ਪਾਲਣ ਦਾ ਬਾਈ ਉਹਨਾਂ ਦਾ ਕੰਮ ਆ ਜੀ। ਦੋ ਐਨੀਮਲ ਸੇਲ ਆ ਜੀ, ਦੋਨੇ ਹੀ ਗੱਭਣ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਦਾਂਗੇ ਜੀ ਤੁਹਾਨੂੰ। ਜਿਹਨੂੰ ਜਿਹੜਾ ਐਨੀਮਲ ਪਸੰਦ ਆਊਗਾ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀ ਸਤਨਾਮ ਸਿੰਘ, ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ।
ਪਿੰਡ ਜੀ? ਮੋਬਾਈਲ ਨੰਬਰ ਜੀ?
9779033505।
ਇੱਕ ਵਾਰੀ ਹੋਰ ਦੱਸ ਦਿਓ ਜੀ।
9779033505।
ਠੀਕ ਆ ਬਾਈ, ਘਰ ਦੇ ਪਸ਼ੂ ਆ ਜੀ?
ਹਾਂਜੀ, ਘਰ ਦੇ ਆ ਬਾਈ।
ਠੀਕ ਆ ਬਾਈ, ਜਰਸੀ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਬਈ ਤੀਜਾ ਸੂਆ।
ਤੀਜਾ ਸੂਆ ਸੂੰਦੀ ਹੈ, ਠੀਕ ਹੈ ਜੀ। ਦਿਨ ਕਿੰਨੇ ਲੈ ਜੂ ਬਾਈ?
ਇਹ ਦਿਨ ਤਾਂ ਯਾਰ ਇਹ 15 ਦਿਨ ਬਈ ਲੈ ਜੂ ਘੱਟੋ ਘੱਟ 15।
ਡੇਟ ਮੁਤਾਬਕ 15 ਵਜੇ।
ਹਾਂ।
ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਹੈ ਜੀ?
ਇਹਦਾ ਸੀਗਾ ਬਈ 20-22 ਲੀਟਰ।
ਠੀਕ ਆ ਵੀਰੇ, ਤੋਰ ਕੇ ਦਿਖਾ ਦੀ। ਥਣਾਂ ਦੀ ਡਨ ਆ ਜੀ?
ਹਾਂ, ਥਣਾਂ ਪੂਰੀ ਬਈ, ਪੂਰੀ ਆ ਸਾਡੇ ਸਾਹਮਣੇ ਆ।
ਸੀਲ ਸਲੱਗ ਵੀ ਪੂਰੀ ਆ ਬਾਈ? ਠੀਕ। ਠੀਕ ਹੈ, ਸੀਲ ਸਲੱਗ ਵੀ ਪੂਰੀ ਆ, ਕੱਲੀ ਕੱਚੀ ਕੱਚੀ ਆ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂੰਦੀ ਆ, ਡੇਟ ਮੁਤਾਬਕ 15 ਦਿਨ ਪਏ ਆ ਜੀ। ਬਾਕੀ ਕਰਮ ਵਾਲਾ ਪਸ਼ੂ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀਂ ਚਵਾਈ ਵਾਲਾ ਥਣ। ਹਜੇ ਕਰਮ ਵਾਲੀ ਨੇ ਹਵਾਨਾ ਸਟਾਰਟ ਕਰਨਾ ਸ਼ੁਰੂ ਹੀ ਕੀਤਾ ਜੀ, 15 ਦਿਨਾਂ ਤੱਕ ਸੋਹਣਾ ਹਵਾਨਾ ਤਿਆਰ ਕਰ ਲੂਗੀ ਜੀ। ਬਾਕੀ ਪਿਛਲੇ ਸੂਏ ਦੁੱਧ ਦਾ ਰਿਕਾਰਡ ਬਾਈ 20-22 ਲੀਟਰ ਦਾ ਦੱਸਦਾ। ਮਿਲਕ ਵੇਨ ਤੁਹਾਨੂੰ ਦਿਖਾ ਦਿੰਨੇ ਆ, ਪੂਰੀ ਸਟਰੋਂਗ ਆਉਂਦੀ ਹੈ। ਸੋਹਣਾ ਗੁਲਾਬੀ ਥਣ, ਫੋੜ ਨਹੀਂ, ਸ਼ਾਂਖ ਨਹੀਂ। ਥਣਾਂ ਦੀ ਬਾਈ ਦੱਸਦਾ ਡਨ ਆ ਜੀ, ਸੀਲ ਸਲੱਗ ਵੀ ਪੂਰੀ ਏ। ਤਸੱਲੀ ਤੁਸੀਂ ਕਰਨੀ ਆ ਕਿਉਂਕਿ ਬਾਈ ਪੈਸੇ ਤੁਸੀਂ ਲਾਉਣੇ ਆ। ਰੰਗ ਪ੍ਰਿੰਟ ਦੀ ਪੂਰੀ ਚੰਗੀ ਆ, ਫੁੱਲ ਹੈਵੀ ਬੋਡੀ weight ਦੀ, ਪੰਜਾਬ ਵਾਲੀ ਓਰੀਜਨਲ ਜਰਸੀ ਜੀ। ਥਣਾਂ ਦੇ ਸਾਈਜ਼ ਆਪਾਂ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ ਜੀ। ਮੁੱਲ ਬਾਈ ਇਹਦਾ?
ਇਹਦੇ ਮੁੱਲ ਬਈ ਫੋਨ ਤੇ ਕਰ।
ਫੋਨ ਤੇ ਕਰ ਲਾਂਗੇ। ਮੁੱਲ ਬਾਈ ਇਹਦਾ ਫੋਨ ਤੇ ਹੀ ਕਰਨਗੇ, ਜਿਹਨੂੰ ਐਨੀਮਲ ਪਸੰਦ ਆਊਗਾ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। 2 ਨੰਬਰ HF, ਇਹ ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਵੀ ਤੀਜਾ ਸੂਆ।
ਦੂਜਾ ਜੀ?
ਤੀਜਾ, ਤੀਜਾ।
ਤੀਜਾ ਸੂਆ ਜੀ, ਠੀਕ ਆ ਬਾਈ। ਦਿਨ ਕਿੰਨੇ ਲੈ ਜੂ ਜੀ?
ਇਹ ਲੈ ਜੂ 10 ਦਿਨ ਬਈ।
10 ਦਿਨ ਲੈ ਜੂ। ਕਿੰਨਾ ਕੁ ਪਾ ਦੂ ਦੁੱਧ ਬਾਈ?
ਹਾਂਜੀ। ਇਹਦਾ ਦੁੱਧ ਬਈ ਯਾਰ ਕਹਿਣ ਨੂੰ ਤਾਂ ਜਿੰਨਾ ਮਰਜ਼ੀ ਕਹੀਏ ਅੱਗੇ ਵੀ ਆਪਾਂ ਇਹਦਾ 28 30, 28 30 ਇੱਥੇ ਦੁੱਧ ਚੋਇਆ ਦਾ ਘਰੇ।
ਠੀਕ ਆ ਜੀ। ਚੋਇਆ ਵਾ, ਜਾਣੀ ਬਾਹਲਾ ਨਹੀਂ, ਇੰਨਾ ਕੁ ਤਾਂ ਦੇਊਗੀ, ਬਾਕੀ ਅਗਲੇ ਦੀ ਸੇਵਾ ਦੇ।
ਹਾਂਜੀ। ਹਾਂ, ਬਾਕੀ ਬਈ ਫਾਰਮ ਵਾਲੀ ਗਾਂ ਵੱਡੀ ਤੁਹਾਡੇ ਸਾਹਮਣੇ ਹੈ ਹਨਾ, ਪੂਰੀ ਜਾਤ ਵਾਲੀ ਗਾਂ।
ਸਹੀ ਗੱਲ ਹੈ ਜੀ। ਤੇ
ਇਹ ਜਿਹੀਆਂ ਗਾਂਆਂ ਦਾ ਲੋਕਾਂ ਨੂੰ 40 40 ਲੀਟਰ ਵੀ ਕਹੀ ਜਾਂਦੇ ਆ।
ਸਹੀ ਗੱਲ ਹੈ ਜੀ। ਬਾਕੀ ਕੱਚੀ ਆ ਨਾ ਬਾਈ ਹਜੇ।
ਹੂੰ ਹੂੰ।
ਤੇ ਸੀਮਨ ਪਤਾ ਬਾਈ ਕਿਹੜਾ ਲੱਗਿਆ ਜੀ ਇਹਦੇ?
ਸੀਮਨ ਤਾਂ ਬਈ ਯਾਰ ਯਾਦ ਨੀ ਗਾ, ਤੇ ਸੀਮਨ ਪੂਰਾ ਵਧੀਆ ਹੀ ਲੱਗਿਆ ਵਾ।
ਹਾਂਜੀ।
ਤੇ ਉਹ ਆਪਾਂ ਜੇ ਵੀਰ ਨਾਲ ਆਪਣਾ ਸੌਦਾ ਹੋਇਆ ਉਹਨੂੰ ਡਿਟੇਲ ਦੇ ਦਾਂਗੇ ਆਪਾਂ ਸਾਰੀ ਡਾਕਟਰ ਤੋਂ ਲੈ ਕੇ।
ਠੀਕ ਆ ਜੀ। ਉਹਨੂੰ ਡਿਟੇਲ ਦੇ ਦਾਂਗੇ। ਠੀਕ ਹੈ, ਡਾਕਟਰ ਤੋਂ ਲੈ ਕੇ ਦੇ ਦਾਂਗੇ।
ਹਾਂਜੀ ਹਾਂਜੀ।
ਠੀਕ ਆ ਬਾਈ, ਤੋਰ ਕੇ ਦਿਖਾ ਦੇ ਜੀ। ਸੂਆ ਤੀਜਾ ਸੂੰਦੀ ਆ, ਬਾਈ ਦੱਸਦਾ ਕਿ ਪਿਛਲੇ ਸੂਏ 28 29 ਲੀਟਰ ਆਪਣਾ ਚੋਇਆ ਵਾ ਜੀ। ਐਗਤੀਆਰ ਕੱਲੀ ਕੱਚੀ ਕੱਚੀ ਆ ਜੀ, 10 ਦਿਨਾਂ ਦੀ ਕੱਚੀ ਆ। ਕੱਦ ਕਾਠ ਵੱਡਾ ਹੀ ਆ, ਫੁੱਲ ਵੱਡਾ। ਸੀਮਨ ਬਾਈ ਦੱਸਦਾ ਇਹਦੇ ਚੰਗਾ ਹੀ ਲਵਾਇਆ ਸੀਗਾ। ਜਿਹੜਾ ਵੀਰ ਲੈ ਕੇ ਜਾਊਗਾ, ਆਪਾਂ ਰਿਕਾਰਡ ਉਹਨੂੰ ਡਾਕਟਰ ਸਾਹਿਬ ਤੋਂ ਲੈ ਕੇ ਦੇ ਦਾਂਗੇ, ਕਿਉਂਕਿ ਡਾਕਟਰ ਸਾਹਿਬ ਕੋਲ ਰਿਕਾਰਡ ਪਿਆ ਹੁੰਦਾ। ਥਣਾਂ ਦੀ ਇਹ ਵੀ ਡਨ ਆ ਬਾਈ?
ਹਾਂ ਹਾਂ, ਉਹ ਥਣਾਂ ਦੇ ਬਾਈ ਦੋਨੇ ਪਸ਼ੂ ਆਪਣੇ ਓਕੇ ਆ ਜਮਾਂ।
ਠੀਕ ਹੈ ਜੀ। ਥਣਾਂ ਦੀ ਬਾਈ ਕਹਿੰਦਾ ਡਨ ਆ, ਬੇਫਿਕਰ ਹੋ ਕੇ ਆ ਜਾਓ। ਸਾਈਜ਼ ਥਣਾਂ ਦਾ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ। ਵਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ, ਫੁੱਲ ਵਜਨ ਵਜੂਦ ਵਾਲੀ ਹੈ ਜੀ। ਕੱਲੀ ਕੱਚੀ ਕੱਚੀ ਆ, 10 ਦਿਨਾਂ ਤੱਕ ਤਾਂ ਸੋਹਣਾ ਹਵਾਨਾ ਤਿਆਰ ਕਰੂਗੀ। ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ, ਬਾਕੀ ਝੋਲ ਹਵਾਨੇ 'ਚ ਬਹੁਤ ਪਈ ਆ। ਹਾਈਟ ਦਾ ਅੰਦਾਜ਼ਾ ਬਾਈ ਦੇ ਹਿਸਾਬ ਨਾਲ ਲਾ ਲਓ, ਬਾਈ ਦਾ ਕੱਦ 6 ਫੁੱਟ ਆ ਦੇ ਨੇੜੇ ਤੇੜੇ ਹੋਊਗਾ ਤੇ ਮੋਢੇ ਤੇ ਆਰਾਮ ਨਾਲ ਹੀ ਆਉਂਦੀ ਆ। ਮੁੱਲ ਬਾਈ ਇਹਦਾ ਵੀ ਫੋਨ ਤੇ ਹੀ?
ਇਹਦਾ ਵੀ ਬਾਈ ਫੋਨ ਤੇ ਕਰਾਂ।
ਠੀਕ ਹੈ ਜੀ। ਮੁੱਲ ਬਾਈ ਇਹਦਾ ਵੀ ਫੋਨ ਤੇ ਹੀ ਕਰਨਗੇ। ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਉਂਦਾ ਹੈ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।